ਅਸੀਂ ਅਧਿਆਪਕ ਗਏ ਪੰਜਾਬ ਦੇ ਵਿੱਚੋਂ, ਅਸੀਂ ਪੰਜ ਅਧਿਆਪਕ ਸੀ। ਪੂਰੇ ਹਿੰਦੁਸਤਾਨ ਦੇ ਵਿੱਚੋਂ ਹਰੇਕ ਰਾਜ ਦੇ ਵਿੱਚੋਂ ਪੰਜ ਪੰਜ ਸੱਤ ਸੱਤ ਅਧਿਆਪਕ ਆਏ ਹੋਏ ਸੀ। ਅਸੀਂ ਉਦੈਪੁਰ ਤੋਂ ਇੱਕ ਦਿਨ ਮਾਊਂਟ ਆਬੂ ਤੇ ਜਾਣਾ ਸੀ। ਬੜੇ ਧਿਆਨ ਨਾਲ ਸੁਣਨਾ ਤੇ ਮਾਣ ਕਰਨਾ ਕਿ ਸਾਨੂੰ ਸਤਿਗੁਰਾਂ ਨੇ ਕਿੰਨੀ ਬਖਸ਼ਿਸ਼ ਕੀਤੀ ਸਾਡੇ ਉੱਪਰ। ਇਹ ਕੋਈ ਸੁਣੀ ਸੁਣਾਈ ਗੱਲ ਨਹੀਂ ਹੈ। ਅਸੀਂ ਜਾਣਾ ਸੀ ਤੇ ਉਹਦੇ ਵਾਸਤੇ ਅਲੱਗ-ਅਲੱਗ ਗੱਡੀਆਂ ਦੇ ਉੱਪਰ ਅੱਠ ਅੱਠ ਦਸ ਦਸ ਜਾਣੇ ਜਾਂਦੇ ਸੀ ਤੇ ਉਹ ਆਪਣੇ ਤੌਰ ਤੇ ਗਰੁੱਪ ਬਣਾਉਂਦੇ ਸੀ। ਸਾਡੇ ਤੋਂ ਪਹਿਲਾਂ ਕਿਸੇ ਹੋਰ ਰਾਜ ਦੇ ਪੰਜ ਨੌਜਵਾਨ ਸੀਗੇ ਤੇ ਉਹਨਾਂ ਨੂੰ ਤਿੰਨ ਸਵਾਰੀਆਂ ਦੀ ਹੋਰ ਜ਼ਰੂਰਤ ਸੀ ਤੇ ਉਹਨਾਂ ਦੇ ਨਾਲ ਤਿੰਨ ਲੜਕੀਆਂ ਅਧਿਆਪਕਾਵਾਂ ਸੀਗੀਆਂ, ਮਹਾਰਾਸ਼ਟਰ ਦੀ ਧਰਤੀ ਤੋਂ ਖੜੀਆਂ ਹੋਈਆਂ ਸੀ ਤੇ ਉਹਨਾਂ ਨੇ ਉਹਨਾਂ ਨੂੰ ਆਵਾਜ਼ ਮਾਰੀ ਕਿ ਤੁਸੀਂ ਸਾਡੇ ਨਾਲ ਚੱਲੋ, ਸਾਨੂੰ ਤਿੰਨ ਸਵਾਰੀਆਂ ਦੀ ਹੋਰ ਜ਼ਰੂਰਤ ਹੈ। ਉਹਨਾਂ ਅਧਿਆਪਕਾਵਾਂ ਨੇ ਮਨਾ ਕਰ ਦਿੱਤਾ ਕਿ ਅਸੀਂ ਨਹੀਂ ਜਾਣਾ। ਉਹ ਜਦੋਂ ਚਲੇ ਗਏ, ਉਸ ਤੋਂ ਬਾਅਦ ਅਸੀਂ ਪੰਜਾਬ ਤੋਂ ਪੰਜ ਜਾਣੇ ਸੀ, ਸਾਡੇ ਦਸਤਾਰਾਂ ਸਜੀਆਂ ਹੋਈਆਂ ਸੀ ਤੇ ਅਸੀਂ ਜਦੋਂ ਗੱਡੀ ਲੈਣ ਲੱਗੇ ਤੇ ਉਹਨਾਂ ਨੇ ਕਿਹਾ ਤੁਸੀਂ ਆਪਣੇ ਨਾਲ ਤਿੰਨ ਸਵਾਰੀਆਂ ਹੋਰ ਰਲਾ ਸਕਦੇ ਹੋ। ਅਸੀਂ ਕਿਹਾ ਅਸੀਂ ਪੰਜ ਜਾਣੇ ਹੀ ਹੈ ਤੇ ਅਸੀਂ ਪੰਜੇ ਜਾਵਾਂਗੇ, ਸਾਡੇ ਨਾਲ ਕੋਈ ਹੋਰ ਹੈ ਨਹੀਂ। ਤੁਸੀਂ ਹੈਰਾਨ ਹੋਵੋਗੇ, ਉਹ ਲੜਕੀਆਂ ਨੇ, ਉਹਨਾਂ ਅਧਿਆਪਕਾਵਾਂ ਨੇ ਸਾਨੂੰ ਆਵਾਜ਼ ਮਾਰ ਕੇ ਕਿਹਾ ਕਿ ਅਸੀਂ ਜਾਣਾ ਹੈ ਤੇ ਅਸੀਂ ਬੜੇ ਹੈਰਾਨ ਹੋਏ। ਉਹ ਸਾਡੇ ਨਾਲ ਬੈਠ ਗਈਆਂ ਰਸਤੇ ਦੇ ਵਿੱਚ, ਕਿਉਂਕਿ ਮੇਰੇ ਮਨ ਦੇ ਵਿੱਚ ਇਹ ਸਵਾਲ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਸਾਡੇ ਤੋਂ ਵੀ ਪਹਿਲਾਂ ਤੁਹਾਨੂੰ ਆਵਾਜ਼ ਮਾਰੀ ਗਈ ਸੀ, ਤੁਸੀਂ ਗਏ ਨਹੀਂ, ਪਰ ਸਾਡੇ ਨਾਲ ਤੁਸੀਂ ਜਾਣ ਵਾਸਤੇ ਕਿਵੇਂ ਤਿਆਰ ਹੋਏ? ਜਿਹੜਾ ਉਹਨਾਂ ਨੇ ਜਵਾਬ ਦਿੱਤਾ ਨਾ, ਤੇ ਸਾਡਾ ਸਿਰ ਮਾਣ ਦੇ ਨਾਲ ਉੱਚਾ ਹੋਇਆ ਉਸ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਦਾਤ ਤੇ। ਉਹਨਾਂ ਲੜਕੀਆਂ ਨੇ ਕਿਹਾ ਕਿ ਤੁਹਾਡੇ ਸਿਰ ਤੇ ਸਜੀਆਂ ਹੋਈਆਂ ਦਸਤਾਰਾਂ ਤੇ ਸਾਨੂੰ ਮਾਣ ਹੈ ਤੇ ਵਿਸ਼ਵਾਸ ਹੈ। ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਕਿ ਸਾਨੂੰ ਇਹਨਾਂ ਦਸਤਾਰਾਂ ਤੇ ਵਿਸ਼ਵਾਸ ਹੈ, ਅਸੀਂ ਇਸ ਵਿਸ਼ਵਾਸ ਦੀ ਖਾਤਰ ਤੁਹਾਡੇ ਨਾਲ ਚੱਲੀਆਂ। ਇਹ ਦਸ਼ਮੇਸ਼ ਪਿਤਾ ਦਾ ਬਖਸ਼ਿਆ ਹੋਇਆ ਮਾਣ ਹੈ। ਸੋ ਇਹ ਜਿਹੜਾ ਦਸਤਾਰ ਮੁਕਾਬਲੇ ਕਰਵਾਏ ਗਏ ਨੌਜਵਾਨਾਂ ਦੇ ਵਿੱਚ ਇੱਕ ਪ੍ਰੇਰਣਾ ਦੇਣ ਵਾਸਤੇ ਨੇ ਕਿ ਆਪਾਂ ਕਦੀ ਇਹਨਾਂ ਦਸਤਾਰਾਂ ਨੂੰ ਛੱਡਣਾ ਨਹੀਂ। ਐਸੀ ਖਿੱਚ ਕੇ ਬੰਨ੍ਹ ਦਸਤਾਰ ਸੋਹਣੀ ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ। ਤੇ ਪਰ ਇਹ ਦਸਤਾਰਾਂ ਸਜਾ ਕੇ ਨੌਜਵਾਨ ਸਿਰਫ ਬੁਲਟ ਤੇ ਪਟਾਕੇ ਪਾਉਂਦਾ ਹੋਇਆ ਸੜਕਾਂ ਦੇ ਉੱਪਰ ਨਾ ਤੁਰਿਆ ਫਿਰੇ, ਜ਼ਿੰਮੇਵਾਰੀ ਦੇ ਨਾਲ। ਜਦੋਂ ਦਸਤਾਰ ਸਜ ਜਾਂਦੀ ਹੈ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਉਮਰ ਸੋਲਾਂ ਕੁ ਸਾਲ ਦੀ ਸੀਗੀ, ਜਦੋਂ ਦਸ਼ਮੇਸ਼ ਪਿਤਾ ਦੇ ਹੁਕਮ ਤੇ ਬੱਸੀ।